ਤੋਂ ਦੂਜੀ ਰਾਸ਼ੀ ਵਿੱਚ ਜਾਂਦਾ ਆ, ਉਹਨੂੰ ਪੰਡਤਾਂ ਨੇ, ਬ੍ਰਾਹਮਣਾਂ ਨੇ ਕਿਹਾ ਵੀ ਇਹ ਸੰਕ੍ਰਾਂਤੀ ਹੈ, ਚੰਦ ਦੇ ਵਿੱਚ ਕ੍ਰਾਂਤੀ ਪੈਦਾ ਹੁੰਦੀ ਹੈ। ਉਹ ਇੱਕ ਨੈਚੁਰਲ ਫੰਕਸ਼ਨ ਆ ਭਗਵਾਨ ਦੀ ਕੁਦਰਤ ਦੇ ਵਿੱਚ, ਜਿੱਥੇ ਆਪਾਂ ਇਹ ਬੋਲ ਪੜ੍ਹਦੇ ਹਾਂ, ਕੁਦਰਤ ਕਵਣ ਕਹਾਂ ਵਿਚਾਰ, ਵਾਰਿਆ ਨਾ ਜਾਵਾਂ ਇੱਕ ਵਾਰ। ਦੇਖੋ ਗੁਰੂ ਸਾਹਿਬ ਨੇ ਕਿੱਡੇ ਕਮਾਲ ਦੀ ਗੱਲ ਕੀਤੀ ਹੈ, ਜ਼ਿਕਰ ਕਰ ਦਿੱਤਾ ਬਈ ਇਹ ਧਰਤੀ ਨੂੰ ਬਣਾਉਣ ਵਾਲਾ ਰੱਬ ਜਾਣੇ ਵੀ ਕਿਵੇਂ ਬਣੀ ਹੈ। ਜਾ ਕਰਤਾ ਸਿਰ ਠੀਕ ਹੋ ਸਾਜੇ ਆਪੇ ਜਾਣੇ ਸੋਈ, ਵੀ ਰੱਬ ਜਾਣਦਾ ਇਹ ਧਰਤੀ ਕਿਵੇਂ ਬਣੀ ਹੈ। ਤੇ ਮੈਂ ਤੇ ਇੱਕ ਅਰਦਾਸ ਕਰਦਾ ਹਾਂ ਬਈ ਕੁਦਰਤ ਕਵਣ ਕਹਾਂ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਹੁਣ ਚੰਦ ਜਿਹੜਾ ਆ ਉਹ ਇੱਕ ਰਾਸ਼ੀ ਤੋਂ ਦੂਜੀ ਰਾਸ਼ੀ ਵਿੱਚ ਗਿਆ। ਇਹ ਰੱਬ ਦਾ ਇੱਕ ਸਿਸਟਮ ਆ, ਉਹਦੀ ਕੁਦਰਤ ਦੇ ਵਿੱਚ ਇੱਕ ਕਲਾ ਵਾਪਰੀ, ਠੀਕ ਹੈ ਜੀ। ਹੁਣ ਚੰਦ ਦਾ ਇੱਕ ਰਾਸ਼ੀ ਤੋਂ ਦੂਜੀ ਰਾਸ਼ੀ ਵਿੱਚ ਚਲੇ ਜਾਣਾ, ਇਹ 'ਚ ਕੋਈ ਮਾੜੀ ਤੇ ਚੰਗੀ ਗੱਲ ਕਿਹੜੀ ਹੋ ਗਈ? ਹੋਈ ਹੈ ਜੀ ਚੰਗੀ ਗੱਲ। ਉਹਨੂੰ ਬਣਾਤਾ ਪੰਡਤਾਂ ਨੇ ਵੀ ਇਹ ਸੰਗਰਾਂਦ ਆ। ਇਹਨੂੰ ਕੀ ਬਣਾਤਾ? ਸੰਗਰਾਂਦ ਆ। ਹੁਣ ਦੇਖੋ ਇੱਥੇ ਵੀ ਸਾਡੇ ਨਾਲ ਭਰਮ ਖੜਾ ਹੋ ਗਿਆ। ਹਾਲਾਂਕਿ ਆਪਾਂ ਦੇਖੋ ਜੀ ਰੋਜ਼ ਬਾਣੀ ਨੂੰ ਪੜ੍ਹਨ ਵਾਲੇ ਬੈਠੇ ਹਾਂ, ਆਪਾਂ ਬਾਣੀ 'ਚ ਪੜ੍ਹਦੇ ਹਾਂ ਨਾ, ਮਾਹ ਦਿਵਸ ਮਹੂਰਤ ਭਲੇ ਜਿਸ ਕੋ ਨਦਰ ਕਰੇ। ਜਿਨ੍ਹਾਂ ਉੱਤੇ ਗੁਰੂ ਦੀ ਕਿਰਪਾ ਆ ਉਹਨਾਂ ਦੇ ਵਾਸਤੇ ਮਹੀਨੇ, ਉਹਨਾਂ ਦੇ ਵਾਸਤੇ ਦਿਨ। ਮਾਹ ਦਿਵਸ ਮੂਰਤ ਭਲੇ। ਮੂਰਤ ਮਤਲਬ ਤਸਵੀਰ ਨਹੀਂ, ਮੂਰਤ ਜਿਵੇਂ ਪੰਡਤ ਜੀ ਕੋਲੋਂ ਮਹੂਰਤ ਕਢਵਾਉਣਾ, ਉਹਨਾਂ ਦੇ ਵਾਸਤੇ ਸਾਰੇ ਮਹੂਰਤ ਚੰਗੇ ਆ, ਉਹਨਾਂ ਦੇ ਵਾਸਤੇ ਸਾਰੇ ਦਿਨ ਚੰਗੇ ਆ, ਉਹਨਾਂ ਦੇ ਵਾਸਤੇ ਹਰ ਮਹੀਨਾ ਚੰਗਾ ਆ, ਜਿਨ੍ਹਾਂ ਦੇ ਉੱਤੇ ਗੁਰੂ ਦੀ ਕਿਰਪਾ ਆ। ਲੇਕਿਨ ਉਹਨਾਂ ਨੇ ਇਹ ਪਲਾਨ ਬਣਾਇਆ ਵੀ ਸਿੱਖ ਦੀ ਸੋਚ ਨੂੰ ਜਕੜ ਕੇ ਰੱਖ ਦਿਓ, ਇਹਦੀ ਜਿਹੜੀ ਸੋਚ ਆ ਉਹਦੇ ਉੱਤੇ ਬਾਊਂਡੇਸ਼ਨ ਲਾ ਦਿਓ, ਇੱਕ ਏਰੀਆ ਬਣਾ ਦਿਓ। ਤੇ ਖਾਲਸਾ ਤੇ ਇੱਕ ਬਾਜ ਉਹ ਕਦੀ ਏਰੀਏ ਵਿੱਚ ਨਹੀਂ ਰਹਿੰਦੇ ਪਿਆਰਿਓ। ਜਿੱਥੋਂ ਜਿੱਥੋਂ ਤੱਕ ਖਾਲਸਾ ਆ ਉੱਥੇ ਤੱਕ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਬਾਜ ਵੀ ਕਦੇ ਪਿੰਜਰੇ ਵਿੱਚ ਨਹੀਂ ਰਹਿੰਦਾ। ਸਿੱਖ ਨੂੰ ਪਿੰਜਰੇ 'ਚ ਉਹਦੇ ਸਰੀਰ ਨੂੰ ਵੀ ਰੱਖਿਆ ਜਾ ਸਕਦਾ ਹੈ, ਲੇਕਿਨ ਸੋਚ ਨਹੀਂ ਉਹਦੀ ਪਿੰਜਰੇ ਵਿੱਚ ਆਉਣੀ ਚਾਹੀਦੀ, ਉਹਦੀ ਸੋਚ ਕੈਦੀ ਬਣ ਕੇ ਨਹੀਂ ਰਹਿਣੀ ਚਾਹੀਦੀ। ਹੁਣ ਸਾਡੀ ਸੋਚ ਗੁਲਾਮ ਬਣ ਗਈ ਉੱਥੇ, ਮਾਫ ਕਰਿਓ। ਸਾਰੇ ਦਿਨ ਅਸੀਂ ਚੰਗੇ ਆਖਣ ਵਾਲੇ, ਸਾਰੇ ਮਹੀਨੇ ਵਧੀਆ ਕਹਿਣ ਵਾਲੇ, ਲੇਕਿਨ ਜਦੋਂ ਸੰਗਰਾਂਦ ਦਾ ਅਸੀਂ ਨਾਂ ਸੁਣਿਆ ਅਸੀਂ ਨਾਲੇ ਹੀ ਐਕਟੀਵੇਟ ਹੋ ਜਾਂਦੇ ਵੀ ਕੱਲ੍ਹ ਨੂੰ ਸੰਗਰਾਂਦ ਹੈ ਜੀ। ਹਾਲਾਂਕਿ ਦੇਖ ਲਓ ਵੀ ਗੁਰੂ ਸਾਹਿਬ ਦੀ ਬਾਣੀ ਵਿੱਚ ਸੰਗਰਾਂਦ ਦੇ ਦਿਨ ਨੂੰ ਸੰਗਤ ਜੀ ਬਿਲਕੁਲ ਪਵਿੱਤਰ ਨਹੀਂ ਕਿਹਾ ਗਿਆ।
ਗੁਰਦੁਆਰਾ ਸਾਹਿਬ ਵਿੱਚ ਵਿਚਰਨ ਵਾਲੇ ਪ੍ਰਬੰਧਕ ਜਨਾਂ ਨੂੰ, ਭਾਈ ਸਾਹਿਬਾਨ ਜੀ ਨੂੰ ਇਹ ਮਜਬੂਰਨ ਲਿਖਣਾ ਪੈਂਦਾ ਬਈ ਸੰਗਰਾਂਦ, ਮੱਸਿਆ ਤੇ ਪੂਰਨਮਾਸੀ, ਮਜਬੂਰਨ ਲਿਖਣਾ ਪੈਂਦਾ ਹੈ। ਕੋਈ ਮੇਰੀ ਭੈਣ, ਕੋਈ ਮੇਰਾ ਵੀਰ, ਸਰਦਾਰ ਜਾਂ ਸਰਦਾਰਨੀ, ਉਹ ਇਹ ਬਿਲਕੁਲ ਨਹੀਂ ਪੁੱਛੇਗਾ ਬਈ ਭਾਈ ਤਾਰੂ ਸਿੰਘ ਜੀ ਦਾ ਸ਼ਹੀਦੀ ਪੁਰਬ ਕਦੋਂ ਹੈ। ਇਹ ਪੁੱਛੇਗਾ ਵੀ ਮੱਸਿਆ ਕਦੋਂ ਹੈ, ਭਾਈ ਸਾਹਿਬ ਜੀ ਪੈਂਚਕਾਂ ਕਦੋਂ ਹੈ, ਭਾਈ ਸਾਹਿਬ ਜੀ ਪੌਣ ਕਦੋਂ ਪੈਣੀ ਹੈ। ਇਹ ਜ਼ਰੂਰ ਉਹਨਾਂ ਨੂੰ ਪੁੱਛਿਆ ਜਾਂਦਾ ਹੈ। ਸੰਗਤ ਜੀ, ਜੇ ਇਹ ਗੱਲ ਪੁੱਛਣੀ ਹੈ ਤਾਂ ਮਾਫ ਕਰਿਓ, ਪੰਡਤ ਜੀ ਨੂੰ ਜਾ ਕੇ ਪੁੱਛੋ ਤੁਸੀਂ। ਇਹ ਪੰਡਤ ਜੀ ਦਾ ਕੰਮ ਆ, ਇਹ ਗੁਰਦੁਆਰੇ ਵਿੱਚ ਇਸ ਚੀਜ਼ ਦਾ ਪ੍ਰਚਾਰ ਨਹੀਂ ਜੇ ਹੋ ਸਕਦਾ। ਤੁਹਾਨੂੰ ਜਾਗਣ ਦੀ ਲੋੜ ਹੈ, ਆਪਣੀ ਸੋਚ ਨੂੰ ਆਜ਼ਾਦ ਬਣਾਓ ਪਿਆਰਿਓ। ਆਪਾਂ ਪੂਰਨਮਾਸੀ ਜਾਂ ਸੰਗਰਾਂਦ ਦੇ ਗੁਲਾਮ ਥੋੜ੍ਹੀ ਬਣ ਜਾਣਾ ਹੈ। ਉਹਨੇ ਤਾਕਤ ਲਾਈ ਨਾ ਆਪਣੀ ਅੰਗਰੇਜ਼ਾਂ ਨੇ ਵੀ, ਉਹ ਗੁਲਾਮ ਨਾ ਬਣਾ ਸਕੇ ਇਹਨਾਂ ਨੂੰ। ਯਾਦ ਰੱਖਿਓ, ਬੜੇ ਲੰਮੇਰੇ ਸਮੇਂ ਤੋਂ ਬਾਅਦ ਅੰਗਰੇਜ਼ ਪੰਜਾਬ ਦੇ ਉੱਤੇ ਪੈਰ ਰੱਖਦੇ ਨੇ, ਬਹੁਤ ਲੰਮੇ ਸਮੇਂ ਬਾਅਦ। ਹਾਲਾਂਕਿ ਹਿੰਦੁਸਤਾਨ ਉਹਨੇ ਗੁਲਾਮ ਬਣਾ ਲਿਆ ਸੀਗਾ, ਬਾਅਦ ਵਿੱਚ ਉਹਨੇ ਸਾਡੀ ਸੋਚ ਨੂੰ ਗੁਲਾਮ ਕਰਨ ਦੀ ਇਹ ਪਲੈਨਿੰਗ ਕੀਤੀ ਹੈ। ਤੇ ਤੁਸੀਂ ਜਾਗੋ। ਦੇਖੋ, ਸੰਗਰਾਂਦ ਲਫ਼ਜ਼ ਗੁਰੂ ਘਰ ਵਿੱਚ ਬੋਲਣਾ ਹੀ ਨਹੀਂ ਚਾਹੀਦਾ ਮੇਰੇ ਹਿਸਾਬ ਨਾਲ, ਕਿਉਂਕਿ ਇਹਦਾ ਲਿੰਕ ਹੀ ਨਹੀਂ ਸਾਡੇ ਨਾਲ, ਅਸੀਂ ਕਿਉਂ ਬੋਲੀਏ ਬਈ। ਉੱਥੇ ਤੁਸੀਂ ਵਧੀਆ ਤੋਂ ਵਧੀਆ ਵੋਕੈਬ ਯੂਜ਼ ਕਰੋ ਵੀ ਅੱਜ ਭਾਦੋਂ ਦੇ ਮਹੀਨੇ ਦੀ ਆਰੰਭਤਾ ਆ, ਇਸ ਤੋਂ ਵਧੀਆ ਸ਼ਬਦ ਕਿਹੜਾ ਹੋ ਸਕਦਾ ਹੈ? ਅੱਜ ਸਾਉਣ ਦੇ ਮਹੀਨੇ ਦੀ ਸੰਪੂਰਨਤਾ ਆ, ਅੱਜ ਸਾਉਣ ਦੇ ਮਹੀਨੇ ਦੀ ਆਰੰਭਤਾ ਆ, ਇਹ ਸ਼ਬਦ ਯੂਜ਼ ਕੀਤੇ ਜਾਣ। ਲੇਕਿਨ ਸੰਗਰਾਂਦ ਦਾ ਨਾ ਕੋਈ ਲਿੰਕ, ਨਾ ਕੋਈ ਨਾਤਾ, ਨਾ ਸਾਡੇ ਦਾਦਿਆਂ ਦਾ ਉਹਨਾਂ ਸੰਬੰਧ, ਨਾ ਪੜਦਾਦਿਆਂ ਦਾ, ਨਾ ਪਿਓ ਦਾ ਸੰਬੰਧ ਉਹਦੇ ਨਾਲ। ਲੇਕਿਨ ਫਿਰ ਵੱਡਿਆਂ ਅਕਸ਼ਰਾਂ 'ਚ ਲਿਖਿਆ ਹੁੰਦਾ ਹੈ ਵੀ ਸੰਗਰਾਂਦ ਇੰਨੀ ਤਰੀਕ ਨੂੰ ਹੈ। ਚਾਹੀਦਾ ਤਾਂ ਇਹ ਸੀਗਾ, ਅਸੀਂ ਭਾਈ ਸਾਹਿਬ ਨੂੰ ਕਹਿੰਦੇ, ਭਾਈ ਜੀ ਸਾਡੇ ਬੱਚੇ ਨਾ ਰੋਜ਼ ਆਉਂਦੇ ਆ ਗੁਰੂ ਘਰ, ਇਹਨਾਂ ਨੂੰ ਇਸ ਮਹੀਨੇ ਦੇ ਸ਼ਹੀਦਾਂ ਦੀ ਪੂਰੀ ਲਿਸਟ ਬਣਾ ਕੇ ਲਿਖ ਦਿਓ ਵੀ ਇਸ ਮਹੀਨੇ ਵਿੱਚ ਆਹ ਆਹ ਸਾਕੇ ਹੋਏ, ਆਹ ਆਹ ਸ਼ਹੀਦ ਸਿੰਘ ਸਿੰਘਣੀਆਂ ਹੋਏ ਨੇ, ਆਹ ਆਹ ਸਾਡੇ ਨਾਲ ਇਤਿਹਾਸ ਵਾਪਰਿਆ। ਚਾਹੀਦਾ ਤਾਂ ਇਹ ਲਿਖਣਾ ਸੀਗਾ, ਲੇਕਿਨ ਅਸੀਂ ਲਿਖਵਾ ਕੀ ਛੱਡਿਆ? ਸੰਗਰਾਂਦ, ਸੰਗਰਾਂਦ ਲਿਖਵਾਤਾ। ਫਿਰ ਕਈ ਮੇਰੇ ਵਰਗੇ ਇਹ ਵੀ ਕਹਿੰਦੇ ਨੇ, ਮਾਫ ਕਰਿਓ, ਬਈ ਸੰਗਰਾਂਦ ਨੂੰ ਇੱਕ ਵਾਰ ਗੁਰਦੁਆਰੇ ਜਾਏ, ਹੁਣ ਪੂਰੇ ਮਹੀਨੇ ਦਾ ਡਾਟਾ ਫੁੱਲ ਹੋ ਗਿਆ, ਰੀਚਾਰਜ ਇੱਕੋ ਵਾਰੀ ਹੋ ਗਿਆ। ਨਹੀਂ ਨਹੀਂ ਸੰਗਤ ਜੀ, ਤੁਸੀਂ ਰੋਜ਼ ਆਓ ਗੁਰੂ ਘਰ। ਦੇਖੋ ਨਾ ਕਿੱਦਾਂ ਤੋੜਿਆ ਉਹਨੇ ਤੁਹਾਨੂੰ ਵੀ ਇੱਕ ਦਿਨ ਆ ਜਾਓ, ਬਾਕੀ ਦਿਨ ਆਪਣੇ ਆਪ ਗੱਲ ਬਣੀ ਰਹੇਗੀ। ਐਦਾਂ ਥੋੜ੍ਹੀ ਪਿਆਰੋ ਗੱਲ ਹੋ ਸਕਦੀ ਹੈ। ਜੇ ਇੱਕ ਦਿਨ ਆਉਣ ਨਾਲ ਗੱਲ ਹੁੰਦੀ ਤਾਂ ਬਾਪੂ ਫਿਰ ਕਦੀ ਵੀ ਬਾਣੀ ਵਿੱਚ ਇਹ ਗੱਲ ਨਾ ਲਿਖਦਾ ਵੀ ਸਿੱਖਾ ਤੂੰ ਜਦੋਂ ਵੀ ਆਵੇਂ ਤੂੰ ਰੋਜ਼ ਆਣਾ ਗੁਰੂ ਕੋਲ, ਰੋਜ਼ਾਨਾ ਤੂੰ ਬਾਣੀ ਪੜ੍ਹਨੀ ਹੈ, ਨਿਤ ਨਿਤ ਤੂੰ ਕੀ ਕਰਨਾ ਆ, ਗੁਰੂ ਦੇ ਗੁਣਾਂ ਨੂੰ ਗਾਣਾ ਆ। ਸੋ ਗੁਰੂ ਸਾਹਿਬ ਜੀ ਬਚਨ ਕਰਦੇ ਨੇ ਵੀ ਭਾਦੋਂ ਭਰਮ ਭੁਲਾਣੀਆਂ ਦੂਜੈ ਲੱਗਾ ਹੇਤ। ਜਦੋਂ ਦੂਜਾ ਪ੍ਰੇਮ ਜਾਗ ਗਿਆ ਉਦੋਂ ਭਰਮ ਆ। ਜਦੋਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਛੱਡ ਕੇ ਦੂਜੇ ਬੰਦੇ ਤੇ ਭਰੋਸਾ ਕਰ ਲਿਆ ਉਦੋਂ ਕੀ ਹੈ? ਭਰਮ ਆ। ਜਦੋਂ ਗੁਰੂ ਸਾਹਿਬ ਜੀ ਦੇ ਸਿਧਾਂਤ ਨੂੰ ਛੱਡ ਕੇ ਇੱਧਰ ਉੱਧਰ ਝਾਕਣ ਲੱਗ ਪਏ ਉਦੋਂ ਕੀ ਹੈ? ਉਦੋਂ ਭਰਮ ਜੇ। ਮਹਾਰਾਜ ਕਹਿਣ ਲੱਗੇ ਹੁਣ।